ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, ਡਿਸਟ੍ਰਿਕਟ ਪਟਿਆਲਾ, ਪੰਜਾਬ। ਮੇਰੇ ਘੁਟਨੇ ਜੋ ਪਹਿਲਾਂ ਕਾਫੀ ਪ੍ਰੋਬਲਮ ਸੀ ਅਤੇ ਉਹ ਹੁਣ ਠੀਕ ਹੋ ਗਏ ਆ। ਡਾਕਟਰ ਭਾਨੂ ਪ੍ਰਤਾਪ ਸਿੰਘ ਸਾਲੂਜਾ ਤੋਂ ਮੈਂ ਆਪਰੇਸ਼ਨ ਕਰਵਾਇਆ, ਬਹੁਤ ਅੱਛੇ। ਔਰ ਮੈਨੂੰ ਪਹਿਲਾਂ ਪਾਰਕ ਦਾ ਇੱਕ ਚੱਕਰ ਮਾਰਦਾ ਸੀ, ਬੈਠ ਜਾਂਦਾ ਸੀ ਮੈਂ। ਹੁਣ ਚਾਰ ਚਾਰ ਚੱਕਰ ਮਾਰ ਕੇ ਵੀ ਥਕਾਵਟ ਨਹੀਂ ਹੈ ਔਰ ਕੋਈ ਤਕਲੀਫ ਨਹੀਂ ਹੈ। ਔਰ ਮੇਰਾ ਅਠਾਰਾਂ ਮਈ ਨੂੰ ਆਪਰੇਸ਼ਨ ਹੋਇਆ ਸੀਗਾ, ਹੁਣ ਤਕਰੀਬਨ ਨੀਅਰ ਅਬਾਊਟ ਪੰਦਰਾਂ ਦਿਨ ਦੇ ਆਸ-ਪਾਸ ਹੋ ਗਏ ਹੈ ਔਰ ਕਾਫੀ ਅੱਛਾ ਲੱਗ ਰਿਹਾ ਸੀ। ਔਰ ਇਹ ਹਸਪੀਟਲ ਦਾ ਨਾਮ ਹੈ Park Hospital ਗ੍ਰੇਸ਼ੀਅਨ ਮੋਹਾਲੀ। ਔਰ ਇਹ ਡਾਕਟਰ ਸਲੂਜਾ ਸਾਹਿਬ ਬਹੁਤ ਅੱਛੇ ਹੈ, ਉਹਨਾਂ ਦੀ ਹੱਥ ਦੀ ਸਫਾਈ ਬਹੁਤ ਅੱਛੀ ਹੈ ਔਰ ਬਹੁਤ ਵਧੀਆ ਕੰਮ ਕਰਦੇ ਬੜੇ ਪਿਆਰ ਸਤਿਕਾਰ ਨਾਲ, ਔਰ ਅੱਛੀ ਡੀਲਿੰਗ ਹੈ ਉਹਨਾਂ ਦੀ, ਬਹੁਤ ਵਧੀਆ। ਔਰ ਜਿਹੜੇ ਫਿਜ਼ੀਓਥੈਰੇਪੀ ਵਾਲੇ ਹੈ, ਇਹ ਵੀ ਕਾਫੀ ਮਿਹਨਤ ਨਾਲ ਕਰਕੇ ਔਰ ਮੈਨੂੰ ਚੱਲਣ ਵਾਸਤੇ ਲਾਇਆ। ਮੈਂ ਤੀਸਰਾ ਚੌਥਾ ਦਿਨ ਚੱਲਣ ਲੱਗ ਗਿਆ ਸੀਗਾ ਅਤੇ ਉਹਦੀ ਫਿਜ਼ੀਓਥੈਰੇਪੀ ਨੇ ਬਹੁਤ ਮਦਦ ਕੀਤੀ ਮੈਨੂੰ।